ਰਾਮ ਰਾਮ ਬਾਈ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਦੇ ਨਾਲ ਜੋ ਸਾਡਾ ਇਸ ਵਾਰ ਦਾ ਅਨੁਸ਼ਠਾਨ ਹੈ, ਉਹ ਹੈਗਾ ਤਾਂ ਪੰਜਾਬ ਦੀ ਹੈ, ਪਰ ਫੀਲਿੰਗ ਪੂਰੀ ਹਿਮਾਚਲ ਵਾਲੀ ਹੈ। ਨਾਲ ਹੀ ਤਿੰਨ ਕਿਲੋਮੀਟਰ ਤੇ ਹਿਮਾਚਲ ਸ਼ੁਰੂ ਹੋ ਜਾਂਦਾ ਹੈ। ਪਹਾੜੀਆਂ ਦੇ ਵਿੱਚ ਸਥਾਨ ਬਣਿਆ ਹੋਇਆ ਹੈ, ਜੋ ਗਊਸ਼ਾਲਾ ਹੈ, ਗੋਚਰ ਨਾਮਕ ਪਿੰਡ ਦੀ ਗਊਸ਼ਾਲਾ ਹੈ, ਤੇ ਜਿੱਥੇ ਇਹ ਅਨੁਸ਼ਠਾਨ ਹੋ ਰਿਹਾ ਹੈ।
ਗੋਚਰ।
ਜਿਵੇਂ ਕਿ ਉਰੇ ਦਾ ਇਤਿਹਾਸ ਵੀ ਉਰੇ ਦੇ ਜੋ ਪਤਾ ਕੀਤਾ ਦੱਸਿਆ ਜਾ ਰਿਹਾ ਹੈ, ਕਿਸੇ ਟਾਈਮ ਪਾਂਡਵ ਵੀ ਇਸ ਜਗ੍ਹਾ ਤੇ ਆ ਕੇ ਗਏ ਹੋਏ ਨੇ। ਤੇ ਜੋ ਇਹ ਏਰੀਆ ਤਕਰੀਬਨ ਉਰੇ ਜ਼ਿਆਦਾਤਰ ਗੁੱਜਰ ਬਰਾਦਰੀ ਦੇ ਜੋ ਲੋਕ ਰਹਿੰਦੇ ਨੇ, ਜੋ ਕਿ ਆਪਣੇ ਆਪ ਨੂੰ ਜੋ ਯਦੂਵੰਸ਼ੀ ਯਦੂਵੰਸ਼ੀ ਜੋ ਮੰਨਦੇ ਨੇ। ਸੋ ਉਹਨਾਂ ਨੇ ਦੱਸਿਆ ਅਨੁਸ਼ਠਾਨ ਕਰਦੇ ਸਮੇਂ ਥੋੜ੍ਹਾ ਟਾਈਮ ਲਈ ਫ੍ਰੀ ਹੋਏ ਸੀ। ਲਵੇ ਹੀ ਕਹਿੰਦੇ ਵੀ ਇੱਕ ਬਹੁਤ ਪ੍ਰਾਚੀਨ ਜੋ ਪੁਰਾਣਾ ਬਣਿਆ ਹੋਇਆ ਅੰਗਰੇਜ਼ਾਂ ਦੇ ਸਮੇਂ ਦਾ ਡੈਮ ਬਣਿਆ ਹੋਇਆ, ਇੱਕ ਨਦੀ ਜਾ ਰਹੀ ਹੈ ਲਵੇ ਦੀ, ਉਹ ਡੈਮ ਦੇਖਣ ਲਈ ਚੱਲੇ ਆ ਸਾਰੇ ਵਿਪਰ ਬੰਧੂਆਂ ਨਾਲ। ਥੋੜ੍ਹੇ ਸਮੇਂ ਦੇ ਵਿੱਚ ਹੀ ਟਾਈਮ ਔਰ ਲਵੀ ਹੈ ਕਾਫੀ, ਚਾਰੋਂ ਓਰ ਪਹਾੜੀਆਂ ਪਹਾੜੀਆਂ ਨੇ, ਹੈ ਪੰਜਾਬ ਹੈ ਲੇਕਿਨ ਜੋ ਪੂਰੀ ਆਨੰਦ ਹੈ ਉਹ ਹਿਮਾਚਲ ਵਾਲਾ ਹੈ, ਇਸ ਸਥਾਨ ਤੇ ਬਣਿਆ ਹੋਇਆ ਹੈ। ਸੋ ਸਾਰੇ ਵਿਪਰ ਬੰਧੂ ਕਿੱਧਰ ਚੱਲੇ ਜੀ ਆਪਾਂ?
ਆਪਾਂ ਜੀ ਡੈਮ ਦੇਖਣ ਜਾ ਰਹੇ ਹਾਂ ਇੱਥੇ, ਨਜ਼ਦੀਕ ਹੀ ਡੈਮ ਹੈ ਅਗਲੇ ਪਿੰਡ ਤੋਂ ਅੱਗੇ, ਜੋ ਕਿ ਹਿਮਾਚਲ ਦੇ ਵਿੱਚ ਪੈਂਦਾ ਹੈ। ਔਰ ਇੱਥੇ ਕੱਚੀਆਂ ਪਹਾੜੀਆਂ ਨੇ, ਬਹੁਤ ਹੀ ਸੁੰਦਰ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਇੱਥੇ, ਬਹੁਤ ਹੀ ਖੂਬਸੂਰਤ ਮਨਮੋਹਕ ਦ੍ਰਿਸ਼ ਆਪਾਂ ਦੇਖਣ ਨੂੰ ਮਿਲ ਰਿਹਾ ਇੱਥੇ।
ਤੇ ਇੱਕ ਗੱਲ ਹੋਰ ਲਵੀ ਨਾ, ਉਰੇ ਇੱਕ ਸ਼ਿਵ ਮੰਦਿਰ ਬਣਿਆ ਹੋਇਆ ਹੈ, ਤਕਰੀਬਨ ਉਰੋਂ ਹੋਏਗਾ ਪੰਜ ਕਿਲੋਮੀਟਰ। ਦੱਸਿਆ ਜਾ ਰਿਹਾ ਵੀ ਸਵੈੰਭੂ ਸ਼ਿਵਲਿੰਗ ਹੈ ਉੱਥੇ, ਤੇ ਉਹ ਵੀ ਜੇ ਹੋ ਸਕਿਆ ਤਾਂ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ। ਜੇ ਅਨੁਸ਼ਠਾਨ ਦੇ ਸਮੇਂ ਦੇ ਵਿੱਚੋਂ ਟਾਈਮ ਨਿਕਲ ਸਕਿਆ ਤਾਂ ਹੋ ਸਕਿਆ ਤਾਂ ਕੱਢਾਂਗੇ ਕੱਢਾਂਗੇ ਟਾਈਮ, ਪਰ ਫਿਰ ਵੀ ਪਾਠ ਵੀ ਜ਼ਰੂਰੀ ਹੈ, ਇਸ ਲਈ ਦੇਖਾਂਗੇ ਜੇ ਸਮਾਂ ਨਿਕਲਦਾ। ਆਜੋ ਜੀ ਆਜੋ। ਵੈਸੇ ਤਾਂ ਪਲੇਨ ਰਸਤਾ ਵੀ ਡੈਮ ਤੇ ਚੜ੍ਹਨ ਨੂੰ ਆਉਂਦਾ, ਪਰ ਸਾਡੀ ਇੱਛਾ ਹੋਈ ਪੌੜੀਆਂ ਨਹੀਂ ਚੜ੍ਹ ਕੇ ਆਏ ਆ, ਉਹ ਥੋੜ੍ਹਾ ਜਿਹਾ ਲੰਬੇ ਪੈਂਦਾ, ਲੰਬਾ ਪੈਂਦਾ। ਸਾਹਮਣੇ ਡੈਮ ਹੈ ਜੀ, ਦੇਖ ਲਓ। ਇਸ ਸਮੇਂ ਬਾਰਿਸ਼ਾਂ ਦਾ ਸਮੇਂ ਹੈ, ਸੋ ਬਾਰਿਸ਼ਾਂ ਦਾ ਪਾਣੀ ਆਉਣਾ ਸ਼ੁਰੂ ਹੋ ਗਿਆ ਕਾਫੀ। ਬਾਰਿਸ਼ ਦੇ ਵਿੱਚ ਜਿਵੇਂ ਕਿ ਪਿਛਲੀ ਵਾਰ ਵੀ ਦੱਸਿਆ ਜਾ ਰਿਹਾ ਇਹ ਡੈਮ ਓਵਰਫਲੋ ਹੋ ਗਿਆ ਸੀ, ਟੁੱਟਣ ਦਾ ਪੂਰਾ ਖਤਰਾ ਸੀ, ਗਊਸ਼ਾਲਾ ਵੀ ਖਾਲੀ ਕਰਾਤੀ ਸੀ। ਤੇ ਇਸ ਸਮੇਂ ਪਾਣੀ ਫਿਲਹਾਲ ਨਾਰਮਲ ਹੈ, ਕੋਈ ਜ਼ਿਆਦਾ ਪਾਣੀ ਨਹੀਂ।